ਤੋਂ ਦੱਸ ਦਈਏ ਕਿ ਬੀਤੇ ਦਿਨ ਇਹ ਸਭ ਨੂੰ ਪਤਾ ਹੈ ਕਿ ਬਹੁਤ ਇਹ ਤੇਜ਼ ਮੀਂਹ ਹੋਇਆ, ਭਾਰੀ ਮੀਂਹ ਹੋਇਆ, ਜਿਸ ਦੇ ਨਾਲ ਬਹੁਤ ਜ਼ਿਆਦਾ ਲੋਕਾਂ ਦਾ ਨੁਕਸਾਨ ਹੋਇਆ। ਦੱਸ ਦਈਏ ਲੋਕਾਂ ਦੇ ਘਰਾਂ 'ਚ ਪਾਣੀ ਵੜ ਚੁੱਕਾ ਹੈ, ਅ ਕਈਆਂ ਲੋਕਾਂ ਦੇ ਇਹ ਘਰ ਵੀ ਡਿੱਗ ਚੁੱਕੇ ਹਨ ਔਰ ਸੜਕਾਂ ਵੀ ਪੂਰੀ ਤਰ੍ਹਾਂ ਇਹ ਟੁੱਟ ਚੁੱਕੀਆਂ ਹਨ। ਦੱਸ ਦਈਏ ਇਸ ਭਾਰੀ ਮੀਂਹ ਨੇ ਬਹੁਤ ਇਹ ਤਬਾਹੀ ਮਚਾਈ ਹੈ। ਇਸ ਵੇਲੇ ਅਸੀਂ ਮੌਜੂਦ ਹਾਂ ਜ਼ਿਲ੍ਹਾ ਹੁਸ਼ਿਆਰਪੁਰ, ਹਲਕਾ ਦਸੂਹੇ ਦਾ ਪਿੰਡ ਪੜੇਲੀਆਂ। ਤਸਵੀਰਾਂ ਤੁਹਾਨੂੰ ਇੱਕ ਵਾਰੀ ਮੈਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂ। ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ ਕਿ ਇਸ ਗਰੀਬ ਪਰਿਵਾਰ ਦੇ ਜਿਹੜੇ ਤਿੰਨ ਮਕਾਨ ਜਿਹੜੇ ਕਿ ਬਾਲੇ ਇਹ ਪਾਏ ਹੋਏ ਸੀ ਔਰ ਇਹ ਤਿੰਨੇ ਮਕਾਨ ਇਹ ਪੂਰੀ ਤਰ੍ਹਾਂ ਡਿੱਗ ਚੁੱਕੇ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ, ਇੱਕ ਇਹਨਾਂ ਦੀ ਜਿਹੜੀ ਸ਼ੈੱਡ ਹੈ ਉਹ ਵੀ ਇਹ ਡਿੱਗ ਚੁੱਕੀ ਹੈ। ਬਹੁਤ ਜ਼ਿਆਦਾ ਇਹ ਨੁਕਸਾਨ ਹੋਇਆ ਇਸ ਇਹ ਪਰਿਵਾਰ ਦਾ। ਇਸ ਪਰਿਵਾਰ ਦੇ ਨਾਲ ਇਹ ਗੱਲਬਾਤ ਵੀ ਕਰ ਲੈਂਦੇ ਆ ਵੀ ਕਿਸ ਤਰ੍ਹਾਂ ਇਹ ਇਹ ਮਕਾਨ ਡਿੱਗੇ, ਕਿੰਨਾ ਉਸ ਸਮੇਂ ਇਹ ਟਾਈਮ ਸੀ। ਮਾਤਾ, ਕੀ ਨਾਂ ਆਪਣਾ ਜੀ?
ਰੇਖਾ ਰਾਣੀ ਨਾਮ ਜੀ।
ਇਹ ਮਾਤਾ, ਕਿਹੜਾ ਪਿੰਡ ਤੁਹਾਡਾ?
ਪਿੰਡ ਪੜੇਲੀਆਂ।
ਇਹ ਮਕਾਨ ਡਿੱਗਿਆ, ਕਿਸ ਟਾਈਮ ਮਕਾਨ ਡਿੱਗਿਆ?
ਨੌ ਕੁ ਵਜੇ ਡਿੱਗਿਆ ਸੀ।
ਕੀ ਕਰਦੇ ਪਏ ਉਸ ਟਾਈਮ ਤੁਸੀਂ?
ਅਸੀਂ ਉਸ ਵੇਲੇ ਸਮਾਨ ਕੱਢਦੇ ਪਏ ਸੀ ਤੇ ਸ਼ੁਕਰ ਹੈ ਅਸੀਂ ਬਾਹਰ ਨਿਕਲ ਗਏ, ਨਹੀਂ ਤਾਂ ਅਸੀਂ ਵਿੱਚ ਥੱਲੇ ਆ ਜਾਣਾ।
ਮਾਤਾ, ਪਰਿਵਾਰ ਚ ਕੌਣ ਕੌਣ ਹੈ?
ਪਰਿਵਾਰ 'ਚ ਇੱਕ ਮੁੰਡਾ ਮੇਰਾ, ਵਹੁਟੀ ਹੈ ਤੇ ਇੱਕ ਗੁੱਡੀ ਹੈ ਤੇ ਇੱਕ ਮੈਂ ਆਪ, ਤਿੰਨ ਚਾਰ ਜੀ।
ਹੁਣ ਇਹ ਮਕਾਨ ਡਿੱਗਿਆ, ਕੀ ਮੰਗ ਕਰਨਾ ਚਾਹੁੰਦੇ ਤੁਸੀਂ?
ਸਾਨੂੰ ਸਾਨੂੰ ਕੋਈ ਸੇਵਾ ਮਦਦ ਚਾਹੀਦੀ ਹੈ, ਥੋੜੀ ਬਹੁਤ ਮਦਦ ਕਰੇ, ਬੜੀ ਮਿਹਰਬਾਨੀ ਹੈ।
ਤੇ ਮਾਤਾ, ਜਦੋਂ ਇਹ ਭਾਰੀ ਮੀਂਹ ਹੋ ਰਿਹਾ ਸੀਗਾ, ਤੁਸੀਂ ਇਹ ਵੀ ਦੱਸਿਆ ਵੀ ਮਕਾਨ ਸਮਾਨ ਤੋਂ ਕੱਢ ਰਹੇ ਸੀਗੇ, ਤਾਂ ਕਿਸ ਦੇ ਤੁਹਾਨੂੰ ਅਹ, ਕਿਸ ਤਰ੍ਹਾਂ ਪਤਾ ਲੱਗਿਆ ਵੀ ਮਕਾਨ ਡਿੱਗ ਗਿਆ?
ਯਕਦਮ ਡਿੱਗ ਪਿਆ ਸਾਨੂੰ, ਅਸੀਂ ਨੱਠ ਕੇ ਬਾਹਰ ਨਿਕਲੇ ਹਾਂ, ਨੱਠ ਕੇ ਬਾਹਰ ਨਿਕਲੇ। ਯਕਦਮ ਧੜਾਮ ਚਾਰੇ ਡਿੱਗਿਆ ਨਾ ਤਾਂ ਅਸੀਂ ਬਾਹਰ ਨਿਕਲ, ਦਰਵਾਜ਼ਾ ਬਾਹਰ ਨਾ ਨਿਕਲਦੇ ਤਾਂ ਅਸੀਂ ਥੱਲੇ ਆ ਜਾਣਾ।
ਠੀਕ ਹੈ, ਉਹਨਾਂ ਦੇ ਬੇਟਾ ਵੀ ਇੱਥੇ ਮੌਜੂਦ, ਉਹਨਾਂ ਨਾਲ ਗੱਲਬਾਤ ਕਰਨੇ। ਹਾਂਜੀ, ਕੀ ਨਾਂ ਆਪਣਾ ਜੀ?
ਭਰਤ ਭੂਸ਼ਣ ਜੀ।
ਇਹ ਮਕਾਨ ਡਿੱਗਿਆ, ਇਹ ਕਿਸ ਤਰ੍ਹਾਂ, ਕਿ- ਕਿੰਨੇ ਵਜੇ ਦਾ ਸਮਾਂ ਸੀ, ਕਿ- ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤੁਹਾਡੇ ਸਾਹਮਣੇ ਹੀ ਹੈ, ਦੇਖ ਲਓ ਹੁੰਦਾ।
ਤੁਸੀਂ ਉਸ ਟਾਈਮ ਕਿੱਥੇ ਸੀ?
ਮੈਂ ਬਾਹਰ ਸੀ ਕੰਮ ਤੇ।
ਹੁਣ ਕੀ ਮੰਗ ਕਰਨਾ ਚਾਹੁੰਦੇ ਹੋ?
ਕੋਈ ਹੈਲਪ ਮਿਲ ਜਾਏ ਕੋਈ ਸਰਕਾਰ ਤਰਫੋਂ ਹੀ ਨਹੀਂ ਕਿ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਨਹੀਂ ਹੋਏਗਾ।
ਕਿੰਨਾ ਕੁ ਨੁਕਸਾਨ ਹੋ ਚੁੱਕਾ ਤੁਹਾਡਾ?
ਨੁਕਸਾਨ ਦੇਖ ਲਓ ਹੁਣ ਤੁਹਾਡੇ ਸਾਹਮਣੇ ਹੀ ਹੈ, ਪੰਜ ਛੇ ਸੱਤ ਲੱਖ ਦਾ ਪਿਆ ਹੋਇਆ ਹੀ ਹੈ।
ਤਾਂ ਜਿਸ ਟਾਈਮ ਮਕਾਨ ਡਿੱਗਿਆ, ਤੁਸੀਂ ਉਸ ਟਾਈਮ ਘਰ ਨਹੀਂ ਸੀਗੇ?
ਘਰ ਨਹੀਂ ਹੋਇਆ।
ਘਰ 'ਚ ਕੌਣ ਕੌਣ ਸੀਗਾ?
ਮੰਮੀ ਹੀ, ਘਰ ਵਾਲੀ ਸੀ ਮੇਰੀ ਤਾਂ ਗੋਡੀ ਸੀ।
ਇਹ ਪਿੰਡ ਦੇ ਪੈਂਚ ਸਾਹਿਬ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਅਸੀਂ। ਕੀ ਨਾਮ ਆਪਣਾ ਜੀ?
ਜੀ, ਕਿਰਨਦੀਪ।
ਮੈਡਮ ਜੀ, ਮਕਾਨ ਡਿੱਗਿਆ ਹੈ, ਕੀ ਮਾਮਲਾ ਪੂਰਾ ਹੈ?
ਇਹ ਮਕਾਨ ਇਹਨਾਂ ਦਾ ਮਤਲਬ ਯਕਦਮ ਡਿੱਗਿਆ। ਇੰਨਾ ਸ਼ੁਕਰ ਹੈ ਵੀ ਇਹ ਕੋਈ ਹੈ ਨਹੀਂ ਸੀਗਾ ਅੰਦਰ, ਪਰ ਸਰਕਾਰ ਨੂੰ ਅਸੀਂ ਇਹੀ ਮੰਗ ਕਰਦੇ ਹਾਂ ਵੀ ਕੋਈ ਇਹਨਾਂ ਦੀ ਗਰੀਬਾਂ ਦੀ ਮਦਦ ਕਰੋ ਤੁਸੀਂ।
ਇਹ ਕਿੰਨਾ ਕੁ ਨੁਕਸਾਨ ਹੋ ਚੁੱਕਿਆ ਲਗਭਗ?
ਨੁਕਸਾਨ ਤੇ ਇਹਨਾਂ ਦਾ ਕਾਫੀ ਹੋ ਚੁੱਕਿਆ ਹੈ, ਤੁਸੀਂ ਦੇਖ ਸਕਦੇ ਹੋ ਸਾਹਮਣੇ, ਨੁਕਸਾਨ ਤਾਂ ਕਾਫੀ ਹੋ ਚੁੱਕਿਆ ਹੈ, ਪਰ ਸਰਕਾਰ ਨੂੰ ਇਹੀ ਕਹਿੰਦੇ ਹਾਂ ਅਸੀਂ ਵੀ ਦੇਖੋ ਇਹਨਾਂ ਗਰੀਬਾਂ ਦੀ ਮਦਦ ਕਰੋ।
ਇਹ ਗੱਲਬਾਤ ਕੀਤੀ ਹੈ ਇੱਥੋਂ ਦੇ ਜਿਹੜੇ ਘਰ ਦੇ ਮਾਲਕ ਸੀ, ਬਜ਼ੁਰਗ ਸੀ, ਉਹਨਾਂ ਨੇ ਦੱਸਿਆ ਵੀ ਸਾਢੇ ਨੌ ਵਜੇ ਦਾ ਸਮਾਂ ਸੀ ਇਹ ਜਿਸ ਟਾਈਮ ਅਸੀਂ ਅੰਦਰੋਂ ਮਕ- ਅ, ਸਮਾਨ ਕੱਢਦੇ ਪਏ ਸੀ ਤੇ ਇੱਕ ਯਕਦਮ ਅ, ਅ, ਵੱਡੀ ਆਵਾਜ਼ ਆਈ, ਜਿਸ ਨਾਲ ਕਰਕੇ ਇਹ ਮਕਾਨ ਡਿੱਗ ਚੁੱਕਾ ਹੈ। ਇਸ ਪਰਿਵਾਰ ਨੇ ਸਰਕਾਰ ਅੱਗੇ ਅਪੀਲ ਕੀਤੀ ਹੈ ਵੀ ਜਿੰਨੀ ਹੋ ਸਕੇ ਸਾਡੀ ਮਦਦ ਕੀਤੀ ਜਾਵੇ, ਕਿਉਂਕਿ ਗਰੀਬ ਪਰਿਵਾਰ ਹੈ, ਲੋ- ਲੱਖਾਂ ਦਾ ਇਹਨਾਂ ਦਾ ਨੁਕਸਾਨ ਹੋ ਚੁੱਕਾ ਹੈ। ਨਵੀਂ ਖਬਰ ਲੈ ਕੇ ਜਲਦ ਮਿਲਾਂਗੇ, ਤੁਸੀਂ ਦੇਖਦੇ ਰਹੋ Punjab Nation News.